ਹਿੰਦੁਸਤਾਨ ਦੀ ਸਰਕਾਰ ਨੂੰ ਜੇ ਆਜ਼ਾਦੀ ਦਵਾਈ ਆ ਤਾਂ ਸਿੱਖਾਂ ਨੇ ਦਵਾਈ ਆ। ਤਰਾਨਵੇਂ ਪਰਸੈਂਟ ਸ਼ਹੀਦੀਆਂ ਸਿੱਖਾਂ ਦੀਆਂ ਹੋਈਆਂ ਔਰ ਰਾਜ ਕਰਨ ਵਾਲੀਆਂ ਧੋਤੀ ਬੰਨ ਜਿਹੜੀਆਂ ਤੁਹਾਨੂੰ ਸ਼ਕਲਾਂ ਦਿਸ ਰਹੀਆਂ, ਇਹਨਾਂ ਦਾ ਕੋਈ ਵਜੂਦ ਨਹੀਂ ਸੀ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, PBC ਚੈਨਲ ਨੇ ਆਣ ਕੇ ਕਵਰੇਜ ਕੀਤੀ ਆ ਅੱਜ ਹਿੰਦੁਸਤਾਨ ਦੀ ਅੰਬੈਸੀ ਲੰਡਨ ਦੇ ਵਿੱਚ, ਜਿੱਥੇ ਕਿ ਰੋਸ ਮੁਜ਼ਾਹਰਾ ਹੈ ਕਿ ਅੱਜ ਦੇ ਦਿਨ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪੰਜਾਬ ਨੂੰ ਦੋ ਫਾੜ ਕੀਤਾ ਗਿਆ, ਜਿਹਦੇ ਵਿੱਚ ਤਿੰਨ ਬੰਦੇ ਸੀ, ਨਹਿਰੂ, ਗਾਂਧੀ, ਪਟੇਲ ਔਰ ਚੌਥਾ ਯਾਦਵਿੰਦਰ ਸਿੰਘ, ਜਿਹਨੇ ਪੰਦਰਾਂ ਜੁਲਾਈ ਉੱਨੀ ਸੌ ਅਠਤਾਲੀ ਨੂੰ ਪਟਿਆਲੇ ਦੇ ਵਿੱਚ ਆਪਣੀ ਮੀਟਿੰਗ ਸੱਦ ਕੇ ਉੱਥੇ ਆਪਣੇ ਪੰਜਾਬ ਨੂੰ ਵੇਚਿਆ ਔਰ ਪੰਜਾਬ ਦੀ ਬਰਬਾਦੀ ਕੀਤੀ। ਇਸ ਕਰਕੇ ਮੈਂ ਅੱਜ ਇਹ ਗੱਲ ਕਹੂੰਗਾ ਵੀ ਅੱਜ ਜੋ ਇੰਡੀਅਨ ਐਮਬੈਸੀ ਦੇ ਸਾਹਮਣੇ ਮੇਰੇ ਭਰਾ, ਨੌਜਵਾਨ, ਬਜ਼ੁਰਗ ਆਏ ਆ, ਉਹ ਰੋਸ ਮੁਜ਼ਾਹਰਾ ਕਰ ਰਹੇ ਆ। ਇਹ ਹਿੰਦੂ ਸਰਕਾਰ, ਹਿੰਦੁਸਤਾਨ ਦੀ ਸਰਕਾਰ ਨੂੰ ਜੇ ਆਜ਼ਾਦੀ ਦਵਾਈ ਆ ਤਾਂ ਸਿੱਖਾਂ ਨੇ ਦਵਾਈ ਆ। ਤਰਾਨਵੇਂ ਪਰਸੈਂਟ ਸ਼ਹੀਦੀਆਂ ਸਿੱਖਾਂ ਦੀਆਂ ਹੋਈਆਂ ਔਰ ਰਾਜ ਕਰਨ ਵਾਲੀਆਂ ਧੋਤੀ ਬੰਨ ਜਿਹੜੀਆਂ ਤੁਹਾਨੂੰ ਸ਼ਕਲਾਂ ਦਿਸ ਰਹੀਆਂ, ਇਹਨਾਂ ਦਾ ਕੋਈ ਵਜੂਦ ਨਹੀਂ ਸੀ ਹੋਣਾ। ਇਹਨਾਂ ਦੇ ਵਿੱਚ ਸਿੱਖਾਂ ਦੀ ਇੰਨੀ ਕੰਟਰੀਬਿਊਸ਼ਨ ਆ। ਸਿੱਖ ਵਿਦੇਸ਼ਾਂ ਦੇ ਵਿੱਚ ਆ ਕੇ ਇੰਗਲੈਂਡ, ਅਮਰੀਕਾ, ਆਸਟ੍ਰੇਲੀਆ, ਕਿਹਨਾਂ ਮੁਲਕਾਂ 'ਚ ਨਹੀਂ, ਫਰਾਂਸ ਦੇ ਵਿੱਚ, ਇਟਲੀ ਦੇ ਵਿੱਚ ਇਹਨਾਂ ਦੇ ਬੁੱਤ ਲੱਗੇ ਆ। ਅੱਜ ਪੰਜਾਬ ਦੇ ਵਿੱਚੋਂ ਤੁਹਾਡੀ ਨਸਲ ਨੂੰ ਖਤਮ ਕਰਨ ਵਾਸਤੇ ਪੰਜਾਬੀ ਨੂੰ ਉੱਥੋਂ ਜੜ੍ਹਾਂ 'ਚੋਂ ਪੱਟਿਆ ਜਾ ਰਿਹਾ। ਉੱਥੇ ਬੁੱਤ ਰਾਣੇ ਪ੍ਰਤਾਪ ਦੇ ਲਾਏ ਜਾ ਰਹੇ ਆ, ਜਿੱਥੇ ਕਿ ਇੱਕ ਇੱਕ ਬੂੰਦ ਬੂੰਦ ਜਿਹੜਾ ਖੂਨ ਡੁੱਲਿਆ ਸ਼ਹੀਦਾਂ ਦਾ, ਉਹਨਾਂ ਦੇ ਵਿੱਚੋਂ ਕੋਈ ਨੌਜਵਾਨ ਜਿਹੜਾ ਅੱਜ ਉੱਥੇ ਰਹਿਣ ਨੂੰ ਤਿਆਰ ਨਹੀਂ। ਕਿਉਂ? ਉੱਥੇ ਦਾ ਸਿਸਟਮ ਇੰਨਾ ਗੰਦਾ ਕਰ ਦਿੱਤਾ ਗੰਦੇ ਲੀਡਰਾਂ ਨੇ, ਗੰਦੇ ਜਥੇਦਾਰਾਂ ਨੇ। ਅੱਜ ਲੋਕ ਜਾਗ ਪਏ ਵਿਦੇਸ਼ਾਂ ਚੋਂ, ਨੌਜਵਾਨ ਬੱਚੇ, ਛੋਟੇ ਬੱਚੇ, ਬੁੱਢੇ, ਉਹਨਾਂ ਨੂੰ ਪਤਾ ਲੱਗ ਚੁੱਕਿਆ ਭਈ ਅਸੀਂ ਕਾਲੀਆਂ ਸੂਚੀਆਂ ਦੇ ਵਿੱਚ ਆ, ਸਾਨੂੰ ਕੋਈ ਮੁਸੀਬਤ ਹੋਵੇ ਪੰਜਾਬ 'ਚ ਅਸੀਂ ਜਾ ਨਹੀਂ ਸਕਦੇ, ਉਹ ਸਾਡਾ ਮੁਲਕ ਨਹੀਂ। ਅੱਜ ਤੁਹਾਡੇ ਮਗਰ ਯੂਨਾਈਟਿਡ, ਜਿਹਨੂੰ ਅਮਰੀਕਾ ਸਟੇਟ ਕਹਿੰਦੇ ਆ, ਅੱਜ ਉਹਨਾਂ ਨੂੰ ਪਤਾ ਲੱਗ ਚੁੱਕਾ ਭਈ ਸਿੱਖ ਜਿਹੜੀ ਕੌਮ ਆ, ਇੱਕ ਉਹ ਕੌਮ ਆ ਜਿਸ ਮੁਲਕ ਜਾਂਦੇ ਆ ਉੱਥੇ ਆਪਣਾ ਗੁਰਦੁਆਰਾ ਬਣਾਉਂਦੇ ਆ, ਉੱਥੇ ਕਿਸੇ ਮੁਸੀਬਤ ਪਏ ਉੱਥੇ ਲੰਗਰ ਲਾਉਂਦੇ ਆ। ਇਹਨਾਂ ਦੀਆਂ ਲੜਕੀਆਂ ਆਈਆਂ ਜੋ ਹਿੰਦੁਸਤਾਨ ਦੇ ਵਿੱਚੋਂ ਤੇਲੰਗਾਨਾ, ਰਾਜਸਥਾਨ, ਉਹਨਾਂ ਸਾਡੀਆਂ ਬੇਟੀਆਂ ਵਾਂਗੂ ਸਾਡੇ ਗੁਰਦੁਆਰਿਆਂ 'ਚ ਲੰਗਰ ਛਕਦੀਆਂ। ਇਸ ਕਰਕੇ ਅੱਸੀ ਕਰੋੜ ਲੋਕ ਜੋ ਆ ਪੰਜਾਬ ਦੇ, ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਕੋਲ ਖਾਣ ਨੂੰ ਰੋਟੀ ਨਹੀਂ, ਪੇਟ 'ਚ ਰੋਟੀ ਨਹੀਂ, ਬੱਚਿਆਂ ਨੂੰ ਥਣਾਂ 'ਚ ਦੁੱਧ ਨਹੀਂ, ਉਹ ਡੁੱਬ ਕੇ ਮਰ ਜਾਓ। ਤੁਹਾਨੂੰ ਬਚਾਉਣ ਵਾਲੀ ਕੌਮ ਇੱਕੋ ਹੀ ਸੀ, ਸਿੱਖ ਕੌਮ, ਜਿਨ੍ਹਾਂ ਦੇ ਨਾਲ ਤੁਸੀਂ ਧਰੋਹ ਕੀਤਾ, ਅਕਾਲ ਤਖਤ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਅਟੈਕ ਕੀਤਾ, ਦਿੱਲੀ ਦੇ ਵਿੱਚ ਇੰਦਰਾ ਮਰਨ ਦੇ ਨਾਲ ਤੁਸੀਂ ਲੱਖਾਂ ਲੋਕਾਂ ਦੇ ਟਾਇਰਾਂ 'ਚ ਗਲਾਂ 'ਚ ਪਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਅੱਜ ਆਵਾਜ਼ ਜਿਹੜੀ ਹਿੰਦੁਸਤਾਨ ਨਹੀਂ, ਵਰਲਡ ਦੇ ਉੱਤੇ ਲੋਕ ਕਹਿੰਦੇ ਆ ਬਈ ਰਾਜ ਖਾਲਸੇ ਦਾ ਚਾਹੀਦਾ। ਉਹ ਖਾਲਸਾ ਰਾਜ ਜਿਹਦੇ ਵਿੱਚ ਕਿਸੇ ਨੂੰ, ਹਿੰਦੂ ਨੂੰ ਨਾ, ਮੁਸਲਮਾਨ ਨੂੰ ਨਾ, ਈਸਾਈ ਨੂੰ, ਕਿਸੇ ਨੂੰ ਕੋਈ ਵੀ ਸਜ਼ਾ ਨਹੀਂ ਮਿਲੀ।
ਸਗੋਂ ਉਹਨਾਂ ਨੂੰ ਗਲਵੱਕੜੀ ਪਾਈ ਮਹਾਰਾਜਾ ਰਣਜੀਤ ਸਿੰਘ ਨੇ। ਉਹ ਉੱਨੀ ਸਾਲ ਦੀ ਏਜ ਦੇ ਵਿੱਚ ਉਹਨੇ ਰਾਜ ਕਾਇਮ ਕੀਤਾ, ਜਿਹੜਾ ਕਿ ਉਨਤਾਲੀ ਸਾਲ ਰਾਜ ਚੱਲਿਆ, ਜਿਹਦੇ ਵਿੱਚ ਕੋਈ ਵੀ ਐਸਾ ਕੰਮ ਨਹੀਂ ਹੋਇਆ ਜਿਹਦੇ ਨਾਲ ਕਿਸੇ ਧਰਮ ਦੇ ਉੱਤੇ ਆਂਚ ਆਈ ਹੋਵੇ। ਪਰ ਲਾਹਨਤ ਆ, ਅੱਜ ਜਿਹੜੀਆਂ ਭੇਡਾਂ ਪੰਜਾਂ ਤਖਤਾਂ ਤੇ ਬੈਠੀਆਂ, ਉਹਨਾਂ ਦੇ ਮੂੰਹੋਂ ਅੱਜ ਰੈਫਰੈਂਡਮ ਦੀ ਗੱਲ ਨਹੀਂ ਨਿਕਲ ਰਹੀ। ਪਰ ਅੱਜ ਤੁਹਾਡੇ ਲਈ ਜੇ ਕੋਈ ਗੱਲ ਕਰ ਰਿਹਾ, ਅਮਰੀਕਾ ਕਰ ਰਿਹਾ, ਕੈਨੇਡਾ ਕਰ ਰਿਹਾ, ਆਸਟ੍ਰੇਲੀਆ ਕਰ ਰਿਹਾ, ਨਿਊਜ਼ੀਲੈਂਡ ਕਰ ਰਿਹਾ, ਫਰਾਂਸ ਕਰ ਰਿਹਾ। ਉਹ ਇਸ ਕਰਕੇ ਸਿੰਘੋ, ਅੱਜ ਜ਼ਮੀਰ ਜਗਾਓ। ਮੈਂ ਇਹ ਕਹੂੰਗਾ, ਅੱਜ PBC ਆਇਆ ਇੱਥੇ, ਉਹ ਆਪਣੀ ਕਵਰੇਜ ਕਰ ਰਿਹਾ, ਅੱਜ ਉਹ ਦੱਸ ਰਿਹਾ ਤੁਹਾਨੂੰ ਵੀ ਤੁਸੀਂ ਕਿਉਂ ਘਰਾਂ 'ਚ ਬੈਠੇ ਆ, ਆਓ ਇੱਥੇ ਆਣ ਕੇ ਆਪਣਾ ਰੋਸ ਮੁਜ਼ਾਹਰਾ ਕਰੋ, ਆਪਣਾ ਰਾਜ ਲੈ ਲਓ। ਦੀਪ ਸਿੱਧੂ ਤੁਹਾਨੂੰ ਇਹ ਗੱਲ ਕਹਿ ਗਿਆ, ਅਵਤਾਰ ਖੰਡਾ ਤੁਹਾਨੂੰ ਗੱਲ ਕਹਿ ਗਿਆ, ਪੰਜ ਬੜ ਤੁਹਾਨੂੰ ਕਹਿ ਗਿਆ, ਮਾਨੋ ਚਾਹਲ ਕਹਿ ਗਿਆ, ਔਰ ਬਲਵੀਰ ਸਿੰਘ ਭਰਪੂਰ ਨੇ ਤੁਹਾਨੂੰ ਦੱਸਿਆ ਵੀ ਜਿੰਨਾ ਚਿਰ ਬੁੱਢੀ ਲੀਡਰਸ਼ਿਪ ਇਹਨੂੰ ਮੰਜੀਆਂ ਤੋਂ ਨਹੀਂ ਉਠਾਉਂਦੇ, ਇਹਨਾਂ ਦੇ ਮੂੰਹੋਂ ਖਾਲਿਸਤਾਨ ਦੀ ਗੱਲ ਨਹੀਂ ਨਿਕਲਦੀ, ਤਾਂ ਤੁਹਾਡੀ ਹਾਲਤ ਇਦਾਂ ਦੀ ਹੋ ਜੂ ਜਿੱਦਾਂ ਪਿੰਜਰੇ 'ਚ ਪੰਛੀ ਆ। ਇਸ ਕਰਕੇ ਮੈਂ ਧੰਨਵਾਦ ਕਰਦਾ ਜਿਹੜੇ ਵੀ ਇੱਥੇ ਆਪਣੇ ਨੌਜਵਾਨ ਬਜ਼ੁਰਗ ਆਏ ਆ ਰੋਸ ਮੁਜ਼ਾਹਰਾ ਕਰਨ, ਉਹ ਸੱਚੇ ਆਏ ਆ। ਅੱਜ ਤੁਹਾਡੀਆਂ ਵਿਦੇਸ਼ਾਂ ਦੇ ਵਿੱਚ ਯਾਦਗਾਰਾਂ ਬਣੀਆਂ ਆ, ਅੱਜ ਤੁਹਾਡੀਆਂ ਯਾਦਗਾਰਾਂ ਪੰਜਾਬ ਦੇ ਵਿੱਚੋਂ ਪੱਟੀਆਂ ਜਾ ਰਹੀਆਂ, ਉਹ ਇਸ ਕਰਕੇ ਕਿ ਉੱਥੇ ਆਰਐਸਐਸ ਦੇ ਨਾਲ ਝੋਲੀ ਚੱਕ ਸਾਡੇ ਸਿੱਖ ਜਿਹੜੇ ਆ ਉਹਨਾਂ ਦੇ ਨਾਲ ਜੁੜ ਚੁੱਕੇ ਆ। ਇਸ ਕਰਕੇ ਉਹ ਦਿਨ ਦੂਰ ਨਹੀਂ, ਖਾਲਿਸਤਾਨ ਦੀ ਮੰਜ਼ਿਲ ਬੜੀ ਲਾਗੇ ਆ। ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਨੇ ਹਰ ਪ੍ਰੋਗਰਾਮ ਤੇ ਆਪਣਾ ਕੰਮ ਛੱਡ ਕੇ, ਤੇ ਅੱਜ ਦੇ ਦਿਨ ਦੀ ਜੇ ਮੈਂ ਗੱਲ ਖਾਸੀਅਤ ਕਵਾਂ, ਗਿਣਤੀ ਤੇ ਨਹੀਂ ਜਾਣਾ, ਪਰ ਹਰ ਸਿੱਖ, ਹਰ ਵੀਰ, ਮਾਤਾਵਾਂ, ਸਾਡੀਆਂ ਭੈਣਾਂ ਜਿਹੜੀਆਂ ਅੱਜ ਸਮਾਂ ਕੱਢ ਕੇ ਪਹੁੰਚੀਆਂ, ਉਹਨਾਂ ਸਾਰਿਆਂ ਨੂੰ ਸਿਜਦਾ ਕਰਦੇ ਆ, ਸਿਰ ਝੁਕਦਾ ਉਹਨਾਂ ਅੱਗੇ। ਸਰਦਾਰ ਕੁਲਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੇ?
ਵੀਰ ਜੀ, ਅਸੀਂ ਬੜੇ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਇਸ ਆਜ਼ਾਦੀ ਜੋ ਸਾਡੇ ਲਾਗੇ ਆ, ਉਸ ਆਜ਼ਾਦੀ ਲੈਣ ਵਾਸਤੇ ਥੋੜ੍ਹੀ ਬਾਹਲੀ ਕਦਮ ਚੱਲਣੇ ਪੈ ਰਹੇ ਆ, ਕੋਈ ਏਡਾ ਕੁਛ ਖਾਸ ਅਸੀਂ ਕਰ ਨਹੀਂ ਰਹੇ। ਸੋ ਅੱਠ ਦਸ ਲੱਖ ਦੀ ਆਬਾਦੀ ਹੈ ਇੱਥੇ। ਅਸੀਂ ਸਾਨੂੰ ਪਤਾ ਆ ਕਿ ਇੰਡੀਅਨ ਗਵਰਨਮੈਂਟ ਆਪਣਾ ਰਸੂਖ ਵਰਤ ਕੇ ਵਰਤ ਕੇ ਲੋਕਾਂ ਨੂੰ ਧਮਕੀਆਂ ਦਿੰਦੀਆਂ ਕਿ ਇਹ ਪਾਸਪੋਰਟ ਤੁਹਾਡੇ ਜ਼ਬਤ ਕੀਤੇ ਜਾਣਗੇ ਜੇਕਰ ਤੁਸੀਂ ਇੱਥੇ ਆਏ। ਅਸੀਂ ਆਏ ਆ, ਕਰ ਲਓ, ਤੁਸੀਂ ਕੁਛ ਨਹੀਂ ਕਰ ਸਕਦੇ, ਤੁਹਾਡਾ ਇਹ ਖੇਡ ਖਤਮ ਹੋ ਚੁੱਕਾ ਦੁਨੀਆ ਦੇ ਵਿੱਚ, ਕਿਉਂਕਿ ਤੁਸੀਂ ਝੂਠ ਬੋਲ ਬੋਲ ਕੇ ਸੱਤਰ ਸਾਲ ਤੋਂ ਸਿੱਖਾਂ ਨਾਲ ਬੇਇਨਸਾਫੀਆਂ ਕੀਤੀਆਂ, ਖੂਨ ਪੀਤਾ, ਰੱਜ ਕੇ ਖੂਨ ਪੀਤਾ, ਸਿੱਖਾਂ ਦੇ ਘਰ ਢਾਏ, ਨੌਜਵਾਨ ਸ਼ਹੀਦ ਕੀਤੇ, ਸਾਡਾ ਕਾ ਸਾਡਾ ਅਕਾਲ ਤਖਤ ਢਾਇਆ। ਹੁਣ ਤੁਸੀਂ ਲੈਂਡ ਮਾਫੀਆ ਬਣਾ ਲਿਆ।
ਲੈਂਡ ਮਾਫੀਆ ਬਣਾ ਕੇ ਕਰੋੜਾਂ ਖਰਬਾਂ ਦੀ ਜ਼ਮੀਨ ਨੂੰ ਹੱਥ ਪਾਉਣ ਲੱਗੇ ਸੀਗੇ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਆ ਕਿ ਅੱਜ ਫੇਰ ਕਿਸਾਨ ਸਾਹਮਣੇ ਆਏ ਤਾਂ ਤੁਸੀਂ ਆਪਣੇ ਹੋ ਜਿਹੜੇ ਆ ਸਭ ਕੁਝ ਵਾਪਸ ਲੈ ਲਿਆ। ਜਲਦ ਹੀ ਖਾਲਿਸਤਾਨ ਬਣਨ ਲੱਗਾ। ਹੁਣ ਤੁਹਾਨੂੰ ਭਾਜੜਾਂ ਕਿਉਂ ਪਈਆਂ ਆ? ਹੁਣ ਅੱਜ ਸਾਹਮਣੇ ਕੋਈ ਦਿਖਦਾ ਨਹੀਂ ਤੁਹਾਡਾ ਢੋਲਕੀ, ਨਾ ਤੁਹਾਡੇ ਕੋਲ ਅੰਦਰ ਖੁਸ਼ੀਆਂ, ਨਾ ਤੁਹਾਡੇ ਕੋਲ ਅੰਦਰ ਦੀਵਾ ਜਗ ਰਿਹਾ, ਕਿਉਂਕਿ ਤੁਹਾਨੂੰ ਸਾਬਤ ਹੋ ਹੋ ਚੁੱਕਾ ਕਿ ਸਾਡਾ ਝੂਠ ਜਿਹੜਾ ਹੁਣ ਚੱਲਣਾ ਖਤਮ ਹੋ ਗਿਆ। ਤੇ ਖਾਲਸਾ ਜੀ, ਉਹ ਆਪ ਜਾਣਦੇ ਹੋ, ਹੁਣ ਜਿੱਧਰ ਨੂੰ ਭੱਜਦਾ ਅੱਗੇ ਇਹਨਾਂ ਦੇ ਟੋਇਆ ਆ ਰਿਹਾ, ਕਿਉਂਕਿ ਇਹਨਾਂ ਨੇ ਕੰਡੇ ਐਸੇ ਖਿਲਾਰੇ ਆ, ਝੂਠ ਦੇ ਕੰਡੇ ਖਿਲਾਰੇ ਸੀਗੇ, ਜੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਚੁੱਕਣੇ ਮੁਸ਼ਕਲ ਹੋ ਗਏ ਆ, ਕਿਉਂਕਿ ਉਹਨਾਂ ਮਾਵਾਂ ਦੇ ਕੀਰਨੇ, ਉਹਨਾਂ ਸ਼ਹੀਦਾਂ ਦੇ ਇਹ ਬਦੌਲਤ ਅੱਜ ਖਾਲਸਾ ਦੀ ਜਿਹੜੀ ਆ ਮੰਜ਼ਿਲ ਸਾਡੇ ਨੂੰ ਲਾਗੇ ਆ ਗਈ ਆ। ਸੋ ਜਲਦ ਹੀ ਆਪਾਂ ਖਾਲਸਾ ਬਣਾਵਾਂਗੇ। ਇਸ ਹੌਸਲੇ ਵਾਸਤੇ ਵਿੱਚ ਭਾਈ ਜੀਤਾ ਜੀ, ਤੁਸੀਂ ਸ਼ਾਇਦ ਬੈਠੇ ਹੋਵੋਗੇ, ਐਂਬੈਸਡਰ ਲੱਗੇ ਹੋਵੋਗੇ। ਅੱਜ ਤੁਸੀਂ ਅੱਜ ਸਟੂਡੀਓ ਦੇ ਮਾਲਕ ਹੋ, ਕੱਲ੍ਹ ਨੂੰ ਤੁਸੀਂ ਖਾਲਸਾ ਦੇ ਮਾਲਕ ਹੋਵੋਗੇ। ਤੁਹਾਡੇ ਵਰਗੇ ਵੇਖੋ, ਤੁਹਾਡਾ ਤੁਹਾਡਾ ਧੰਨਵਾਦ ਆ, ਤੁਹਾਡੇ ਦਰਦ ਆ, ਤੁਸੀਂ ਚੱਲ ਕੇ ਆਏ ਹੋ। ਹਮੇਸ਼ਾ ਤੁਸੀਂ ਸਿੱਖੀ ਦੀ, ਪੰਥ ਦੀ ਚੜ੍ਹਦੀ ਕਲਾ ਗੱਲ ਕਰਦੇ ਹੋ। ਤੁਹਾਨੂੰ ਵਾਹਿਗੁਰੂ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।